ਮੇਰਾ ਨਾਮ ਗੁਰਮੇਲ ਸਿੰਘ ਮਹਿਲਡੇ, chairman Punjab Subordinate Service Federation, ਸਲਾਹਕਾਰ ਪੰਜਾਬ ਪੈਨਸ਼ਨ ਯੂਨੀਅਨ ਪੰਜਾਬ।
ਅੱਜ ਕਿਹਦਾ ਪੁਤਲਾ ਫੂਕਿਆ ਗਿਆ?
ਅੱਜ ਭਗਵੰਤ ਮਾਨ ਤੇ ਹਰਪਾਲ ਚੀਮਾ ਜੀ ਜਿਹੜੇ ਵਿੱਤ ਮੰਤਰੀ ਨੇ, ਉਹਨਾਂ ਦਾ ਪੁਤਲਾ ਸਾਂਝੇ ਫਰੰਟ ਵੱਲੋਂ ਫੂਕਿਆ ਗਿਆ, ਜਿਹਦੇ ਵਿੱਚ ਵੱਖ-ਵੱਖ ਵਿਭਾਗਾਂ ਤੋਂ ਕਰਮਚਾਰੀ, ਪੈਨਸ਼ਨ ਇਨਫਰਾਸਟ੍ਰਕਚਰ ਸੈਂਟਰ ਤੋਂ ਸਾਡੇ ਪੈਨਸ਼ਨ ਦੇ ਸਾਥੀ, ਪੰਜਾਬ ਰੋਡਵੇ ਟਰਾਂਸਪੋਰਟ ਵਰਕਰ ਯੂਨੀਅਨ ਦੇ ਸਾਥੀ, ਪੰਜਾਬ roadway pensioner, class 4 government employee union ਦੇ ਸਾਥੀ ਤੇ ਹੋਰ ਐਜੂਕੇਸ਼ਨ ਦੇ ਸਾਥੀ ਵੀ ਜਿਹੜੇ ਆ, ਉਹ ਇਹ ਪੁਤਲਾ ਪੁਤਲਾ ਫੂਕਣ ਦਾ ਕਾਰਨ ਇਹ ਆ ਵੀ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਆ, ਇਹਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ ਵੀ ਤੁਹਾਨੂੰ ਧਰਨੇ ਨਹੀਂ ਕਰਨੇ ਪੈਣੇ, ਮੁਜ਼ਾਹਰੇ ਨਹੀਂ ਕਰਨੇ ਪੈਂਦੇ, ਵੀ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਸਰਕਾਰ ਬਹਿੰਦੇ ਹੀ ਮਤਲਬ ਸ਼ਪਥ ਲੈਂਦੇ ਤੁਹਾਡੀਆਂ ਮੰਗਾਂ ਨੂੰ ਪ੍ਰਵਾਨ ਕਰ ਲਾਂਗੇ।
ਕਾਰਨ ਕੀ ਆ?
ਲੇਕਿਨ ਅੱਜ ਇਹਨਾਂ ਨੂੰ 3.5 ਸਾਲ ਤੋਂ ਉੱਤੇ ਸਮਾਂ ਜਿਹੜਾ ਉਹ ਬੀਤ ਗਿਆ। ਹੁਣ ਸਥਿਤੀ ਇਹ ਆ ਵੀ ਜੇ ਅਸੀਂ ਕੋਈ ਧਰਨਾ ਮੁਜ਼ਾਹਰਾ ਵੱਡਾ ਚੰਡੀਗੜ੍ਹ ਕਰਦੇ ਹਾਂ ਜਾਂ ਜ਼ਿਲ੍ਹਿਆਂ 'ਚ ਕਰਦੇ ਹਾਂ ਜਾਂ ਪੰਜਾਬ ਪੱਧਰ ਦਾ ਕਿਤੇ ਵਿਧਾਨ ਸਭਾ ਹਲਕੇ ਦੇ ਵਿੱਚ ਅਸੀਂ ਮੁਜ਼ਾਹਰੇ ਧਰਨੇ ਕਰਕੇ ਆਪਣਾ ਮੰਗ ਪੱਤਰ ਦਿੰਦੇ, ਉੱਥੇ ਸਾਨੂੰ ਸਰਕਾਰ ਵੱਲੋਂ ਟਾਈਮ ਦੇ ਦਿੱਤਾ ਜਾਂਦਾ ਵੀ ਆਹ ਲਓ ਜੀ, ਤੁਹਾਨੂੰ ਅਸੀਂ ਵਕਤ ਦੇਤਾ। ਜਦੋਂ ਮੀਟਿੰਗ ਕਰਨ ਜਾਂਦੇ ਹਾਂ, ਕਹਿੰਦੇ ਤੁਹਾਡੀ ਅੱਜ ਮੀਟਿੰਗ ਫਿਕਸ ਨਹੀਂ ਹੈ, ਹੁਣ ਤੁਹਾਨੂੰ ਅਗਲੀ ਮੀਟਿੰਗ ਆ ਫਲਾਨੀ ਤਰੀਕ ਦੀ ਦਿੱਤੀ ਜਾਂਦੀ ਆ। ਉਹ ਵੀ ਮੀਟਿੰਗਾਂ ਸਿਰੇ ਨਹੀਂ ਚੜ੍ਹਦੀਆਂ। ਅਸੀਂ ਮਤਲਬ ਅੱਕ ਕੇ ਹੁਣ ਸਾਡੀ ਮੀਟਿੰਗ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਕੀਤੀ ਨਹੀਂ ਹੈ। ਉਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਵਿੱਚ ਪਹਿਲੀ ਤਰੀਕ ਤੋਂ ਲੈ ਕੇ 1 ਅਗਸਤ ਤੋਂ ਲੈ ਕੇ 12 ਅਗਸਤ ਤੱਕ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜੇ ਪੁਤਲੇ ਆ ਪੰਜਾਬ ਸਰਕਾਰ ਦੇ ਫੂਕੇ ਆ, ਉਹਦੀ ਲੜੀ ਵਜੋਂ ਅੱਜ ਲੁਧਿਆਣੇ ਦੇ ਵਿੱਚ ਵੀ ਪੁਤਲਾ ਫੂਕਿਆ ਗਿਆ, ਕਿਉਂਕਿ ਇੱਕ ਤਾਂ ਸਾਡੇ ਜਿਹੜੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਸਰਕਾਰ ਪੱਕਾ ਨਹੀਂ ਕਰਦੀ, ਕਿ ਪੈਨਸ਼ਨ ਦੇ ਜਿਹੜੇ ਬਕਾਏ ਆ ਉਹ ਯਕਦਮ ਦੇਣੇ ਸੀ, ਉਹਦੀਆਂ 22 22, 28 28, 30 30 ਕਿਸ਼ਤਾਂ ਸਰਕਾਰ ਨੇ ਬਣਾ ਦਿੱਤੀਆਂ, ਮਤਲਬ 3-400, 3-4 ਹਜ਼ਾਰ ਰੁਪਇਆ ਕਿਸ਼ਤ ਬਣ ਗਿਆ। ਜਿਹੜੇ ਸਾਡੇ ਲੱਖਾਂ ਰੁਪਏ ਬਣਦੇ ਸੀ, ਉਹ ਸਰਕਾਰ ਨੇ ਬਰਬਾਦ ਕਰਤੇ ਇਸ ਢੰਗ ਨਾਲ। ਇੱਦਾਂ ਹੀ ਮਤਲਬ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ, ਉਹਨੂੰ ਖਤਮ ਕਰਕੇ ਸਰਕਾਰ ਨੇ ਨਵੀਂ ਪੈਨਸ਼ਨ ਸਕੀਮ ਲਾਗੂ ਕਰਤੀ। ਜਿਹੜੇ ਮੁਲਾਜ਼ਮ ਅੱਜ ਪੰਜਾਬ ਸਰਕਾਰ ਦੇ ਪੈਨਸ਼ਨ ਨੇ ਸਾਰੇ ਮਹਿਕਮਿਆਂ ਦੇ, ਉਹਨਾਂ ਨੂੰ ਕਿਸੇ ਨੂੰ ਪੈਨਸ਼ਨ ਨਹੀਂ ਹੈ। ਉਹਨਾਂ ਨੂੰ ਜੇ ਮਿਲਣੀ ਹੈ ਪੈਨਸ਼ਨ ਤਾਂ ਉਹਨਾਂ ਦੀਆਂ ਹੋਰ ਹਿਸਾਬ ਨਾਲ ਕੈਲਕੂਲੇਟ ਕਰਕੇ, ਉਹਨਾਂ ਦੀ ਮਤਲਬ ਪੈਨਸ਼ਨ ਦੀ ਗਰੰਟੀ ਕੋਈ ਨਹੀਂ, ਕੈਲਕੂਲੇਸ਼ਨ ਹੋਰ ਢੰਗ ਨਾਲ ਕਰਕੇ ਉਹਨਾਂ ਨੂੰ ਕਿਸੇ ਨੂੰ 5000, ਕਿਸੇ ਨੂੰ 6000, 10,000 ਤੋਂ ਵੱਧ ਕਿਸੇ ਨੂੰ ਪੈਨਸ਼ਨ ਜਿਹੜੀ ਉਹ ਮਿਲਦੀ ਨਹੀਂ ਹੈ। ਜਿੰਨੀ ਭਰਤੀ ਆ ਉਹ ਕੱਚੇ ਤੌਰ ਤੇ ਭਰਤੀ ਕੀਤੀ ਜਾਂ ਪੱਕੀ ਭਰਤੀ ਨਹੀਂ ਕੀਤੀ ਜਾਂਦੀ। ਇੱਦਾਂ ਹੀ ਮਤਲਬ ਪੰਜਾਬ ਸਰਕਾਰ ਨੇ ਸਾਰੀਆਂ ਮੰਗਾਂ ਦਾ ਜਿਹੜਾ ਮੰਗ ਪੱਤਰ ਆ ਉਹ ਦਿੱਤਾ ਗਿਆ। ਹੁਣ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ 1/1/16 ਤੋਂ ਜਿਹੜਾ ਪੇ ਕਮਿਸ਼ਨ ਸਾਡੇ ਤੇ ਇੰਪਲੀਮੈਂਟ ਹੋ ਗਿਆ, ਉਹਦਾ ਬਕਾਇਆ ਪੰਜਾਬ ਦੇ ਵਿੱਚ ਸਾਨੂੰ ਨਹੀਂ ਦਿੱਤਾ। ਕੇਂਦਰ ਸਰਕਾਰ ਆਪਣਾ ਨਵਾਂ ਕਮਿਸ਼ਨ ਜਿਹੜਾ ਉਹ 1/1/26 ਤੋਂ ਉਹਨਾਂ ਨੇ ਅਨਾਉਂਸ ਕਰਤਾ, ਨਵਾਂ ਕਮਿਸ਼ਨ ਬਹਿ ਜਾਣਾ। ਪਰ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਸਾਡਾ ਪੰਜਾਬ ਦਾ ਵੱਖਰਾ ਪੇ ਕਮਿਸ਼ਨ ਆ, ਇਹਨੇ ਪੇ ਕਮਿਸ਼ਨ ਦਾ ਕੀ ਕੰਸਟੀਟਿਊਟ ਕਰਨਾ ਸੀ, ਕੀ ਬਣਾਉਣਾ ਸੀ, ਇਹਨੇ ਮਤਲਬ ਜਿਹੜਾ ਪਿਛਲਾ ਸਾਡਾ 16 ਵਾਲਾ ਬਕਾਇਆ ਉਹ ਵੀ ਸਾਡਾ ਜਿਹੜਾ ਲੀਰੋ ਲੀਰ ਕਰਤਾ, ਸਾਡੇ ਪੱਲੇ ਕੁਛ ਨਹੀਂ ਪਾਇਆ। ਇਸ ਕਰਕੇ ਪੈਨਸ਼ਨਰਾਂ ਦੇ ਮਨ ਦੇ ਵਿੱਚ, ਕਲਾਸ 4 ਦੇ ਮਨ ਦੇ ਵਿੱਚ, ਟੀਚਰਾਂ ਦੇ ਮਨ ਦੇ ਵਿੱਚ, ਸਾਰੇ ਕੈਟੇਗਰੀਆਂ ਦੇ ਮਨ ਦੇ ਵਿੱਚ ਆਪਣੀ ਆਪਣੀ ਮੰਗਾਂ ਲੈ ਕੇ ਸਮੁੱਚੇ ਤੌਰ ਤੇ ਮਹਿੰਗਾਈ ਭੱਤੇ ਨੂੰ ਲੈ ਕੇ ਸਾਰੇ ਦੇ ਮਨਾਂ ਵਿੱਚ ਬਹੁਤ ਰੋਸ ਆ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਮੰਨੇ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਇਨਸਾਫ ਕਰੇ, ਕੱਚਿਆਂ ਨੂੰ ਪੱਕੇ ਕਰੇ। ਜੇ ਇਹਨਾਂ ਨੇ ਇਹ ਗੱਲ ਨਾ ਕੀਤੀ, ਅੱਜ ਅਸੀਂ ਤੋਂ ਚੇਤਾਵਨੀ ਦਿੰਦੇ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਿਹੜਾ ਸੰਘਰਸ਼ ਆ ਹੋਰ ਤੇਜ਼ ਹੋਏਗਾ। ਜਿਹੜੇ ਮਤਲਬ ਤਰਸ ਦੇ ਆਧਾਰ ਤੇ ਕਰਮਚਾਰੀ ਲੱਗੇ ਹੋਏ ਆ, ਉਹਨਾਂ ਨੂੰ ਮਤਲਬ ਜਿਹੜਾ ਹੈਗਾ ਉਹਨਾਂ ਨੂੰ ਸਹੂਲਤਾਂ ਦੇਣ, ਉਹਨਾਂ ਨੂੰ ਅੱਗੇ ਪ੍ਰਮੋਸ਼ਨਾਂ ਕੀਤੀਆਂ ਜਾਣ, ਉਹਨਾਂ ਦੀ ਜਿਹੜੀ ਪੈਨਸ਼ਨ ਆ ਉਹ ਪੁਰਾਣੀ ਪੈਨਸ਼ਨ ਸਕੀਮ ਉਹਨਾਂ ਤੇ ਬਹਾਲ ਕੀਤੀ ਜਾਵੇ। ਇਹ ਸਾਰਾ ਕੁਛ ਜਿਹੜਾ ਸਰਕਾਰ ਨੇ ਇੱਕ ਝੋਲਾ ਪਾਇਆ ਹੋਇਆ, ਜਿਹੜਾ ਸਾਨੂੰ ਕਿਸੇ ਵੀ ਹਾਲ ਦੇ ਵਿੱਚ ਮਨਜ਼ੂਰ ਨਹੀਂ ਹੈ। ਅੱਗੇ ਅਸੀਂ ਆਪਣਾ ਸੰਘਰਸ਼ ਹੋਰ ਕਰਾਂਗੇ। ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਫੈਡਰੇਸ਼ਨ ਦੇ ਪ੍ਰਧਾਨ ਹਰਬੰਸ ਸਿੰਘ ਭਨੇਰ, ਜਨਰਲ ਸਕੱਤਰ ਸੁਰਿੰਦਰ ਸਿੰਘ ਬੈਂਸ, ਸਾਡੇ ਮਤਲਬ ਪ੍ਰਵੀਨ ਕੁਮਾਰ ਜੀ ਤਾਜਪੁਰੀ, ਦਲੀਪ ਸਿੰਘ ਜੀ ਮੇਰੇ ਕੋਲ ਖੜੇ ਆ, ਨਿਰਮਲ ਸਿੰਘ ਲਲਕੋਂ, ਹਰਜਿੰਦਰ ਸਿੰਘ ਲਲਕੋਂ, ਕੁਲਵੰਤ ਸਿੰਘ ਜੀ, ਬਹੁਤ ਸਾਰੇ ਆਗੂ ਸਾਥੀ ਖੜੇ ਆ। ਇਹ ਸ਼ਾਰਟ ਟਾਈਮ ਤੇ ਸਾਡਾ ਜਿਹੜਾ ਇਹ ਨੋਟਿਸ ਸੀ ਅੱਜ ਦੇ ਮੁਜ਼ਾਹਰੇ ਦਾ, ਤੇ ਅੱਗੇ ਨੂੰ ਅਸੀਂ ਜਿਹੜਾ ਹੈਗਾ ਪੂਰੇ ਜ਼ੋਰ ਸ਼ੋਰ ਨਾਲ ਆਪਣੇ ਜਿਹੜੇ ਪ੍ਰੋਗਰਾਮ ਕਰਾਂਗੇ। ਬਹੁਤ ਧੰਨਵਾਦ ਜੀ।
ਮੇਰਾ ਨਾਮ ਦਲੀਪ ਸਿੰਘ ਹੈ ਜੀ, ਮੈਂ Chairman Pension Central Management Committee Ludhiana ਜੀ। ਸਾਡੀ ਸਰਕਾਰ ਨਾਲ ਮੀਟਿੰਗਾਂ ਹੁਣ ਕੋਈ ਨਹੀਂ ਹੋ ਰਹੀਆਂ, ਇਸ ਕਰਕੇ ਸਾਰੇ ਮੁਲਾਜ਼ਮਾਂ ਔਰ ਪੈਨਸ਼ਨਰਾਂ ਦੇ ਵਿਰੁੱਧ ਬਹੁਤ ਰੋਸ ਹੈ। ਔਰ ਸਾਡੇ ਸਰਕਾਰ ਦੀ ਜਿਹੜੀ ਮੁਲਾਜ਼ਮ ਔਰ ਪੈਨਸ਼ਨਰ ਨੇ ਬਾਕੀਆਂ ਸਰਕਾਰਾਂ ਨਾਲੋਂ 5-5, 6 ਹਜ਼ਾਰ ਰੁਪਏ ਤਨਖਾਹ ਘੱਟ ਲੈ ਰਹੇ ਨੇ, ਕਿਉਂਕਿ ਸਾਨੂੰ ਡੀਏ ਨਹੀਂ ਦਿੱਤਾ ਜਾ ਰਿਹਾ। ਸਾਡੀਆਂ ਚਾਰ ਡੀਏ ਦੀਆਂ ਕਿਸ਼ਤਾਂ ਰੋਕ ਕੇ ਰੱਖੀਆਂ ਹੋਈਆਂ ਸਰਕਾਰ ਨੇ। ਸਾਡਾ ਜੋ ਏਰੀਅਰ ਸੀ 5.5 ਸਾਲ ਦਾ, ਉਹ ਸਰਕਾਰ ਨੇ ਖੋਰ ਕੇ ਰੱਖਤਾ। ਉਹ ਜ਼ਿਆਦਾ ਜੋ ਸਾਨੂੰ 3-3, 4-4 ਲੱਖ ਰੁਪਏ ਮਿਲਣਾ ਸੀ, ਉਹ ਸਾਨੂੰ 42 ਕਿਸ਼ਤਾਂ ਜਾਂ 36 ਕਿਸ਼ਤਾਂ ਵਿੱਚ 3-3, 3-3 ਹਜ਼ਾਰ, 2-2 ਹਜ਼ਾਰ ਰੁਪਏ ਦੀ ਕਿਸ਼ਤ ਦਿੱਤੀ ਜਾ ਰਹੀ ਹੈ। ਨਾਲ ਹੀ ਜਿਹੜੇ ਸਾਡੇ ਕਈ ਸਾਥੀ ਪੈਨਸ਼ਨਰ ਮੁਲਾਜ਼ਮ ਜਿਹੜੇ ਮਰ ਚੁੱਕੇ ਨੇ, ਉਹਨਾਂ ਦਾ ਜਿਹੜਾ ਏਰੀਅਰ ਆ ਉਹ ਸਰਕਾਰ ਨੇ ਰਿਲੀਜ਼ ਨਹੀਂ ਕੀਤਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀਆਂ ਜਥੇਬੰਦੀਆਂ ਨਾਲ ਗੱਲ ਕਰੇ। ਟੇਬਲ ਟਾਕ ਤੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਲੇਕਿਨ ਸਰਕਾਰ ਜਿਹੜੀ ਗੱਲ ਕਰਨ ਤੋਂ ਭੱਜ ਰਹੀ ਹੈ। ਇਸੇ ਤਰ੍ਹਾਂ ਸਰਕਾਰ ਨੂੰ ਕਈ ਦਫਾ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਲੇਕਿਨ ਭਗਵੰਤ ਮਾਨ ਦੀ ਸਰਕਾਰ ਨੇ, ਜਿਉਂ ਦੀ ਸਰਕਾਰ ਬਣੀ ਹੈ, ਮੁਲਾਜ਼ਮਾਂ ਬਾਰੇ ਔਰ ਪੈਨਸ਼ਨਰਾਂ ਬਾਰੇ ਕੁਛ ਨਹੀਂ ਸੋਚਿਆ। ਨਾ ਹੀ ਮੁਲਾਜ਼ਮਾਂ ਨੂੰ ਅਜੇ ਤੱਕ ਕੁਛ ਦਿੱਤਾ, ਨਾ ਹੀ ਪੈਨਸ਼ਨਰਾਂ ਨੂੰ ਅਜੇ ਕੁਛ ਦਿੱਤਾ। ਸੋ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਮੁਲਾਜ਼ਮਾਂ ਔਰ ਪੈਨਸ਼ਨਰਾਂ ਦੇ ਜਥੇਬੰਦੀਆਂ ਨਾਲ ਗੱਲ ਕਰਕੇ ਸਾਡੇ ਮਸਲੇ ਹੱਲ ਕਰੇ। ਧੰਨਵਾਦ।
ਠੀਕ ਹੈ, ਠੀਕ ਹੈ, ਠੀਕ ਹੈ।